ਫ਼ਰੀਦਕੋਟ ਸ਼ਹਿਰ ਵਿੱਚ ਹੋਟਲ, ਰੈਸਟੋਰੈਂਟ ਅਤੇ ਰੇਹੜੀਆਂ ਦੇ ਮਾਲਕਾਂ ਵੱਲੋਂ ਕਾਨੂੰਨ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਤੁਸੀਂ ਸ਼ਹਿਰ ਵਿੱਚ ਜਦੋਂ ਵੀ ਖਾਣ ਪੀਣ ਸੰਬੰਧੀ ਕਿਸੇ ਵੀ ਵੱਡੇ ਛੋਟੇ ਹੋਟਲ, ਰੈਸਟੋਰੈਂਟ ਜਾਂ ਰੇਹੜੀਆਂ ਤੇ ਜਾਂਦੇ ਹੋ, ਉੱਥੇ ਬਣਾਈਆਂ ਜਾਣ ਵਾਲੀਆਂ ਖਾਣ ਪੀਣ ਦੀਆਂ ਵਸਤਾਂ ਲਈ ਘਰੇਲੂ ਗੈਸ ਸਿਲੰਡਰਾਂ ਦੀ ਵਰਤੋਂ ਕੀਤੀ ਜਾਂਦੀ ਵੇਖੀ ਜਾ ਸਕਦੀ ਹੈ। ਜਦ ਕਿ ਕਾਨੂੰਨ ਮੁਤਾਬਕ ਹੋਟਲ, ਰੈਸਟੋਰੈਂਟ ਦੇ ਮਾਲਕਾਂ ਵੱਲੋਂ ਕਾਨੂੰਨ ਨੂੰ ਛਿੱਕੇ ਟੰਗਦਿਆਂ ਸ਼ਰੇਆਮ ਕਮਰਸ਼ੀਅਲ ਗੈਸ ਸਿਲੰਡਰਾਂ ਦੀ ਵਰਤੋਂ ਕਰਨ ਦੀ ਬਜਾਏ ਘਰੇਲੂ ਗੈਸ ਸਿਲੰਡਰਾਂ ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਕੋਤਵਾਲੀ ਚੌਂਕ ਦੇ ਸਾਹਮਣੇ ਸੜਕ ਤੇ ਬਣੇ ਜਨਤਾ ਛੋਲੇ ਭਟੂਰਿਆਂ ਵਾਲੀ ਦੁਕਾਨ ਅਤੇ ਉਸ ਦੇ ਸਾਹਮਣੇ ਖੜ੍ਹੀਆਂ ਰੇਹੜੀਆਂ ਤੋਂ ਲੈ ਕੇ ਭਾਈ ਕਨ੍ਹਈਆ ਚੌਂਕ ਦੇ ਆਸ-ਪਾਸ, ਠੰਡੀ ਸੜਕ ਹੁੱਕੀ ਵਾਲਾ ਚੌਂਕ ਦੇ ਆਸ-ਪਾਸ, ਪੁਰਾਣੀ ਜੇਲ੍ਹ ਰੋਡ ਅਤੇ ਕੰਮਿਆਣਾ ਚੌਂਕ ਦੇ ਆਸ-ਪਾਸ ਤੋਂ ਲੈ ਕੇ ਪੂਰੇ ਸ਼ਹਿਰ ਵਿੱਚ ਸਾਰੇ ਰੈਸਟੋਰੈਂਟ, ਹੋਟਲਾਂ ਅਤੇ ਰੇਹੜੀਆਂ ਵਿੱਚ ਕਮਰਸ਼ੀਅਲ ਸਿਲੰਡਰਾਂ ਦੀ ਦੁਕਾਨਾਂ ਤੇ ਪਏ ਘਰੇਲੂ ਗੈਸ ਸਿਲੰਡਰ ਪ੍ਰਸ਼ਾਸਨ ਨੂੰ ਮੂੰਹ ਚਿੜਾ ਰਹੇ ਹਨ, ਜੋ ਗੈਰ ਕਾਨੂੰਨੀ ਹੈ।
ਅਤੇ ਬਜਾਏ ਘਰੇਲੂ ਗੈਸ ਸਿਲੰਡਰਾਂ ਦੀ ਵਰਤੋਂ ਕੀਤੀ ਜਾ ਰਹੀ ਹੈ।
ਇਸ ਸਬੰਧ ਵਿੱਚ ਜਦੋਂ ਜ਼ਿਲ੍ਹਾ ਖੁਰਾਕ ਅਤੇ ਸਪਲਾਈ ਕੰਟਰੋਲਰ ਗੁਰਜੀਤ ਸਿੰਘ ਦਿਓਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੁਕਾਨਦਾਰਾਂ ਵੱਲੋਂ ਵਰਤੇ ਜਾਣ ਵਾਲੇ ਘਰੇਲੂ ਗੈਸ ਸਿਲੰਡਰਾਂ ਬਾਰੇ ਜੋ ਕੁਝ ਕਿਹਾ, ਤੁਸੀਂ ਵੀ ਸੁਣੋ। ਹੋਰ ਜੀ ਯਾਦ ਤੁਹਾਡਾ ਜੀ, ਜਿਹੜੇ ਸਿਲੰਡਰ ਹੁੰਦੇ ਨਾ, ਗੈਸ ਸਿਲੰਡਰ ਯੂਜ਼ ਕਰਦੇ ਹੋ ਤੁਸੀਂ, ਘਰੇਲੂ ਯੂਜ਼ ਕਰੀ ਜਾਂਦੇ ਹੋ, ਕਮਰਸ਼ੀਅਲ ਵਰਤਣੇ ਹੁੰਦੇ ਤੁਸੀਂ, ਇਹਦਾ ਕਾਰਨ ਕੀ ਹੈ ਤੁਸੀਂ ਕਮਰਸ਼ੀਅਲ ਯੂਜ਼ ਨਹੀਂ ਕਰਕੇ ਘਰੇਲੂ ਯੂਜ਼ ਕਰ ਰਹੇ ਹੋ?
ਸਰ, ਮੈਂ ਸਿਰਫ ਕੱਚਾ ਫੂਡ ਯੂਜ਼ ਕਰਦਾ, ਹੋਰ ਕੁਝ ਨਹੀਂ ਹੈਗਾ। ਕਿਹੜਾ ਚੈਨਲ ਆਪਣਾ ਵੈਸੇ?
ਹੈਂ? ਹਾਂਜੀ।
ਇਹ ਸਰ, ਫੂਡ ਸੇਫਟੀ ਵਾਲੇ ਆਏ ਸੀ, ਉਹਨਾਂ ਨਾਲ ਗੱਲ ਹੋਈ ਸੀ, ਕਹਿੰਦੇ ਵੀ ਕੱਚਾ ਫੂਡ ਯੂਜ਼ ਉਹ ਕਰ ਸਕਦੇ ਆਪਾਂ ਵੀ, ਮਤਲਬ ਜ਼ਿਆਦਾ ਉਹ ਨਹੀਂ ਕਰਦੇ ਹੈਗੇ ਵੀ ਸਾਰਾ ਫੂਡ ਅਸੀਂ ਇੱਥੇ ਤਿਆਰ ਕਰਦੇ, ਬਾਕੀ ਸਾਰਾ ਆਪਣਾ ਓਪਨ ਕਿਚਨ 'ਚ ਤਿਆਰ ਹੁੰਦਾ ਹੈਗਾ।
ਦੇਖੋ, ਜਿਹੜੇ ਕਮਰਸ਼ੀਅਲ ਸਿਲੰਡਰ ਆ, ਜੋ ਕਿ ਜਿਹੜੇ ਕੋਈ ਕਮਰਸ਼ੀਅਲ ਕੰਮ ਕਰਦੇ ਆ, ਜਿਵੇਂ ਕਿ ਰੈਸਟੋਰੈਂਟ, ਢਾਬੇ, ਉੱਥੇ ਉਹ ਕਮਰਸ਼ੀਅਲ ਸਿਲੰਡਰ ਵਰਤਦੇ। ਜਿਹੜੇ ਘਰੇਲੂ ਸਿਲੰਡਰ ਆ, ਉਹ ਆਪਣੇ ਘਰ ਦੇ ਪਰਿਵਾਰ ਲਈ, ਰਸੋਈ ਵਾਸਤੇ ਹੁੰਦੇ। ਜਿਹੜੇ ਸਾਡੇ ਫੀਲਡ 'ਚ ਕੰਮ ਕਰਦੇ ਆ ਏਐਫਐਸਓ ਇੰਸਪੈਕਟਰ, ਅਸੀਂ ਉਹਨਾਂ ਦੀਆਂ ਡਿਊਟੀਆਂ ਪਿਛਲੇ ਮਹੀਨੇ ਅਸੀਂ ਉਹਨਾਂ ਚਿੱਠੀਆਂ ਕੱਢੀਆਂ ਹੋਈਆਂ ਇੰਨੇ ਚੈਕਿੰਗ ਕਰਨ ਵਾਸਤੇ, ਤੇ ਸਮੇਂ ਸਿਰ ਸਾਡੇ ਵੱਲੋਂ ਚੈਕਿੰਗਾਂ ਵੀ ਕੀਤੀਆਂ ਜਾਂਦੀਆਂ। ਜੇ ਕੋਈ ਇਹੋ ਜਿਹਾ ਕੰਮ ਕਰਦਾ, ਉਹਨਾਂ ਦੇ ਸਿਲੰਡਰ ਜ਼ਬਤ ਵੀ ਕੀਤੇ ਜਾਂਦੇ ਆ ਤੇ ਗਾਂਹ ਕੰਪਨੀਆਂ ਨੂੰ ਵੀ ਲਿਖਿਆ ਜਾਂਦਾ, ਜੇਕਰ ਉਹਨਾਂ ਦਾ ਕੋਈ ਜ਼ਿਆਦਾ ਹੁੰਦਾ, ਜ਼ਬਤ ਕਰਕੇ ਸਿਲੰਡਰ। ਤੇ ਜੇ ਕੋਈ ਬਾਹਲੇ ਵੱਡੇ ਲੈਵਲ ਤੇ ਕੰਮ ਕਰਦਾ ਤਾਂ ਅਸੀਂ ਪਰਚਾ ਦਰਜ ਹੁੰਦਾ।
ਫਿਰ ਉਹ ਤੋਂ ਪਰਚਾ।
ਹਾਂਜੀ, ਤੇ ਪਰ ਫਿਰ ਵੀ ਜੇ ਕੋਈ ਹੁਣ ਜੇ ਤੁਹਾਡੇ ਕੋਈ ਧਿਆਨ ਚ ਆਇਆ ਤਾਂ ਸਾਨੂੰ ਦੱਸ ਦਿਓ, ਉਹਨਾਂ ਜਾਂ ਦੱਸ ਦਿਓ, ਅਸੀਂ ਫਿਰ ਦੁਬਾਰਾ ਆਪਦਾ ਸਟਾਫ ਭੇਜ ਕੇ ਜਾਂ ਮੈਂ ਆਪਣੇ ਲੈਵਲ ਤੇ ਚੈਕਿੰਗ ਕਰਾਂ। ਕੋਈ ਗੱਲ ਨਹੀਂ, ਅਸੀਂ ਕੱਲ੍ਹ ਹੀ ਮੈਂ ਆਪਦੇ ਪਾਸੋਂ ਡਿਊਟੀਆਂ ਲਾ ਕੇ ਚੈਕਿੰਗ ਕਰਾ ਦਿੰਦੇ, ਚੈੱਕ ਕਰਕੇ ਅਸੀਂ ਉਹਨਾਂ ਦਾ ਕਾਰਵਾਈ ਕਰਾਂਗੇ ਜੋ ਬਣਦੀ ਹੈ, ਜਾਂ ਉਹਨਾਂ ਦਾ ਸਿਲੰਡਰ ਜ਼ਬਤ ਕਰਾਂਗੇ ਤੇ ਅੱਗੇ ਤੋਂ ਉਹਨਾਂ ਨੂੰ ਰੋਕਾਂਗੇ ਜੇ ਕੋਈ ਕਰਦਾ।